तो हम तुम एक सोचो एक बार सोचो जो कह सोच रहे थे अपने डॉक्टर प्रकाश कि अपना सोचना है आप सोच ही रहे उसके तो खिलाफ तुम यह कहते रह करो कि बड़े बड़े इकोनमिस्ट ने क्या है वो तो इकोनमिस्ट भी थोड़ी तो मेरे वर्ग ही होंगे जो तुम हम अपना टेबल से बैठे हैं समझ लो अपने टेबल से बैठे है इकोनमिस्ट भी नाम बैठे हैं

ਐਵਰੇਜ ਕਾ ਤੇ ਜਿਹੜਾ ਕਿਚਨ ਦਾ ਖਰਚਾ ਜਿਹੜਾ ਹੈਗਾ ਐਵਰੇਜ ਕਹਿ ਰਹੇ ਹਿੰਦੁਸਤਾਨ ਦਾ ਉਹ 10000 ਰੁਪਏ। ਪਰ 10000 ਰੁਪਏ ਵਿੱਚ ਆਲੂ ਪਿਆਜ਼ ਦਾ ਤੁਸੀਂ ਅਗਰ ਕੀਮਤਾਂ 100 ਰੁਪਏ ਵੀ ਕਰਾਸ ਕਰ ਜਾਓ ਤਾਂ ਉਹ ਕੀਮਤ ਕਿੰਨੀ ਹੋ ਜਾਂਦੀ ਹੈ ਕਿ ਸਟੈਂਡਰਡ ਕੀ ਹੈ ਆਲੂ ਪਿਆਜ਼ ਦੀ ਰਿਕੁਆਇਰਮੈਂਟ 5 ਕਿਲੋ ਤੋਂ ਜ਼ਿਆਦਾ ਕਿਸੇ ਘਰ ਤੇ ਨਹੀਂ ਹੁੰਦੀ। ਠੀਕ ਹੈ ਤੁਹਾਡਾ ਦਰਮ ਬੰਦਿਆ ਚਲੋ ਤੁਸੀਂ 1000 ਰੁਪਏ ਹੋ ਰਿਹਾ ਹੈ ਅੱਜ। दस हजार रुपए एवरेज खर्चा है हजार रुपए एड करिए ग्यारह हजार सारी इकोनमी किस तरह हिल गई तीन हजार आप कभी पूछे आप कभी पूछे नहीं तो यह मन जाए कि सामने दसी गई है यह फिगर बड़ी है इंपोर्टेंट होगी यह सा रूल है, है नहीं आप बेवकूफ बनाया जा रहा है बेवकूफ जिस करके बनाया जा रहा है कि किसी परिवार को पूछ लो तुम अपने जो आप इतने बैठे हो भी सोच लीजिए कोई परिवार नहीं है जिंदा खर्चा जिंदगी देख लो या घर का देख लो एक जिंदगी एक मतलब एक लाइफ में देख लिया अपना सब तो ज्यादा खर्चा हेल्थ एजुकेशन और हाउसिंग का होता है गलत बोल रहा घर का चाहे तो अपना घर हो या किराया हो ना तो अभी बच्चे की एजुकेशन का या अपने एजुकेशन का या हेल्थ का यही खर्चा है तुम बीमार हो जाओ अज और कितने फोर्टिस चले गए तो आदमी

जो मैट्रो इकोनॉमी कहते हैं मद्देनजर थोड़े उपर सारा बोझ पिया है का तो कुर्बानी की गई आप नहीं पूछते सवाल नहीं पूछोगे तो नहीं कोई जवाब देगा कोई कोई जवाब आता ही नहीं है कल रिजर्व बैंक ऑफ इंडिया के गवर्नर ने किया है हम देखो बड़ी इंटरेस्टिंग गल हुई है मैं थोड़ा बैकग्राउंड देखना सर पहले बार साहब मैं कुछ दिन पहले एक आर्टिकल लिखा सी ट्रिब्यून अंग्रेजी ट्रिब्यून चाबी ट्रिब्यून लिखा मैं लिखा कि भाई ये ਅਮ ਅਲੂਪਿਆ ਸੈਕਿਊਸਾ ਨੂੰ ਮਾਰ ਪੈਂਦੀ ਹੈ ਅਸੀਂ ਇਹ ਜਿਹੜਾ ਹਾਊਸਿੰਗ ਦਾ ਹੈ ਹੈਲਥ ਦਾ ਹੈ ਐਜੂਕੇਸ਼ਨ ਦਾ ਅੱਜ ਤੱਕ ਤੁਸੀਂ ਜਾਣਦੇ ਹੋ ਆਪਣੇ ਮਾਪਿਓ ਆਪਣੇ ਕਿੱਲੇ ਦੇ ਦਰਚਨ ਭੜਾਉਣ ਵਾਸਤੇ ਠੀਕ ਹੈ ਜੀ ਫਿਰ ਕਰਜ਼ਾ ਲੈਂਦੇ ਹੈਗੀ ਹੈ ਫਿਰ ਵੀ ਨਹੀਂ ਗੱਲ ਪੂਰੀ ਬੰਦੀ ਹੈਗੀ ਹੈ ਔਰ ਤੁਸੀਂ ਦੇਖੋ ਉਹਨਾਂ ਦੀ ਪ੍ਰਾਈਮਰੀ ਖਰਚੇ ਕਿੰਨੇ ਹੁੰਦੇ ਹੈ ਅੱਜ ਇੱਕ ਡਾਟਾ ਤੁਹਾਨੂੰ ਸਮਝਾ ਦਿੰਦਾ ਉਹ ਡਾਟਾ ਕਿੰਦਾ ਹੈ ਅਭੀ ਬਰਨਿਊ ਕਿ 20 ਸਾਲ ਦੇ ਤੋਂ ਬੰਦਾ ਕਹੇ ਹੈ 20 ਸਾਲ ਦੇ ਜੋ ਇੰਡੀਅਨ ਇੰਸਟੀਚਿਊਟ ਆਫ ਮੈਨੇਜਮੈਂਟ

दो हजार तो बाद एक ओईसी की रिपोर्ट आई है, है जिन्होंने हर जगह कोट करना है ओईसी की रिपोर्ट कहती है कि दो हजार तो लैके अज तक दो हजार चौबीस आ गया तो रिपोर्ट चौबीस की नहीं होगी बई की होगी शायद बई तक होगी वो कह रहे कि इन साल बई साल कानूनीबल किसान हिंदुस्तान का किसान घाटे की खेती कर रहा हर साल इतना ओईसी भी कह रहे इन मतलब डाम उन्नीस सौ अस्सी तो लैके अज तक नहीं बड़े जो बड़े होंगे तो प्रॉफिट होना चाहिए घाटा तो नहीं होना चाहिए

ਤਾਂ ਇਹ ਕੋਈ ਤੇ ਕੋਈ ਗਲਤ ਕਰੀ ਜਾਂਦਾ ਜੇ ਆਪਾਂ ਨੇ ਅਲਟੀਮਟਲੀ ਲਿਖਿਆ ਕਿ ਟੂਚ ਜਿੱਤਾ ਹੈ ਕਿ ਇਹ ਇਕਨੋਮਿਕਸ ਨੂੰ ਬਦਲ ਦੇਣਾ ਚਾਹੁੰਦਾ ਇਹ ਖਤਮ ਹੋ ਗਈ ਇਹ ਨੋਟਿਸ ਹੁਣ ਨਾ ਜਰਾ ਅਸੀਂ ਅੱਜ ਹੀ ਮੈਂਗਾਈ ਮੈਂਗਾਈ ਕਿਉਂ ਹੁੰਦਾ ਸੀਪੀਆਈ ਹੁੰਦਾ ਇੱਕ ਇੰਡੈਕਸ ਯਾਨੀ ਕੰਜ਼ਿਊਮਰ ਪ੍ਰਾਈਸ ਇੰਡੈਕਸ ਬਸ ਕੰਜ਼ਿਊਮਰ ਪ੍ਰਾਈਸ ਇੰਡੈਕਸ ਕੀ ਮਤਲਬ ਹੈ ਐਗਰੀਕਲਚਰ ਤੇ ਫੂਡ ਦੇ ਜੇ ਉਹਦੇ ਵਿੱਚ ਬੈਵਰੇਜ ਹੀ ਮਿਲਾ ਲਓ ਜਿਹੜੀਆਂ ਡਰਿੰਕਸ ਹੁੰਦੀਆਂ ਇਹਨੂੰ ਮਿਲਾ ਲਓ ਤਾਂ 60% ਜਿਹੜਾ ਕਹਿੰਦੇ ਸੀ ਜੇ ਪ੍ਰੋਫੈਸਰ 60% ਜਿਹੜੀ ਹੈਗੀ ਹੈ ਵੇਟੇਜ ਉਹ ਐਗਰੀਕਲਚਰ ਤੇ ਆ ਜਾਂਦੀ ਹੈ ਐਗਰੀਕਲਚਰ ਆਫ ਬੈਵਰੇਜਸ ਤੇ 60% ਵੇਟੇਜ ਆ ਗਈ ਹੈ ਮੇਰਾ ਕਹਿਣਾ ਹੈ ਕਿ ਸਭ ਤੋਂ ਪਹਿਲੇ ਤਾਂ ਕਹਿ ਰਿਹਾ ਸੀਗਾ ਕਿ ਆਲੂ ਪਿਆਜ ਦਾ ਦੇਸ਼ ਦੀ ਇਕਨੋਮੀ ਨਹੀਂ ਕਿਸਮਤੀ ਹੈ ਕਿ ਤੁਹਾਨੂੰ ਸਾਹਮਣੇ ਕਹਤਾ ਕਿ ਇੱਕ ਪਰਿਵਾਰ ਵਿੱਚ ਅਗਰ 1000 ਰੁਪਏ ਦੀ ਅਗਰ ਜ਼ਿਆਦਾ ਮਾਰ ਕਹਿ ਲਈ ਗਈ ਆਲੂ ਕਹਿੰਦੇ ਕਿਸ ਤਰ੍ਹਾਂ ਵੱਧ ਗਈ ਹੈ ਕਿ ਕਿਸ ਤਰ੍ਹਾਂ ਹੋ ਸਕਦਾ ਕਿ 60% ਤੁਹਾਡਾ ਕੰਟਰੀਬਿਊਸ਼ਨ ਹੈ ਨਹੀਂ ਹੈ ਨਾ ਹੋਣਾ ਇਹ ਚਾਹੀਦਾ ਸੀ ਨਾ ਕਿ ਜਿਹੜੇ ਹੈਲਥ ਐਜੂਕੇਸ਼ਨ ਆਪਣੇ ਹਾਊਸਿੰਗ ਇਹਨਾਂ ਦੇ ਸਾਰੇ ਜਿਹੜੇ ਖਰਚਿਆਂ ਦਾ ਬਿਲਕੁਲ ਅਗਰ ਤਰੀਕੇ ਨਾਲ ਅਸੀਂ ਨਾਪੀ ਉਹਦੇ ਵਿੱਚ ਉਹਨਾਂ ਦਾ ਤਾਂ ਬਜਟ ਬਹੁਤ ਜ਼ਿਆਦਾ ਹੋਣਾ ਚਾਹੀਦਾ ਤੁਸੀਂ ਸਾਰੇ ਪਰਿਵਾਰ ਤੋਂ ਨਹੀਂ ਫਸੇ ਬੈਠਾ ਠੀਕ ਹੈ ਨਹੀਂ ਆਲੂ ਕਾਇਦਾ ਕੋਈ ਪਰਵਾਹੀ ਮੈਂ ਦੇਖਾ ਮਰਦਾ ਹੋਇਆ ਹੈ ਹਿੰਦੁਸਤਾਨ

ਯੂਰਪ ਦੇ ਕੈਪੀਟਲ ਤੇ ਹੁਣ ਸਾਡੇ ਉਪਰ ਅਟੈਕ ਆਇਆ ਕਿ ਤੁਸੀਂ ਹੀ ਲੋਕਾਂ ਨੂੰ ਫੇਤੀ ਚੁੱਕ ਲਓ ਗੱਟਨ ਦਾ ਇਹ ਤਰੀਕਾ ਯਾ ਤਾਂ ਤੁਸੀਂ ਜ਼ਬਰਦਸਤ ਕਰੋਗੇ ਉਹ ਤਾਂ ਪੋਸੀਬਲ ਨਹੀਂ ਹੈ ਤਾਂ ਤੁਰਕਟਨ ਤਰੀਕਾ ਤੁਸੀਂ ਇੰਨੇ ਘਾਫੇ ਦੀ ਫੇਤੀ ਕਰ ਦਿਓ ਇਹਨੇ ਬਣਾ ਦਿਓ ਲੋਕ ਜੋ ਮਜਬੂਰਨ ਕਿਸਾਨ ਹੋ ਕੇ ਨਿਕਲ ਕੇ ਬਾਹਰ ਚਲਾਇਆ ਇਹ ਤਾਂ ਹੋ ਰਿਹਾ ਹੈ ਸਾਰੇ ਦੇਸ਼ ਵਿੱਚ ਹਾਂਜੀ ਪਰ ਦੇਖੇ ਮੇਰੇ ਫੇਸ ਤੇ ਤੁਹਾਡੇ ਸਾਹਮਣੇ ਹਾਂ ਤੁਸੀਂ ਜਦ ਇਹ ਗੱਲ ਕਰਦੇ ਹੋ ਕਿ ਵੀ ਐਮ ਐਸ ਪੀ ਤੁਹਾਨੂੰ ਕਾਨੂੰਨੀ ਅਧਿਕਾਰ ਉਹ ਤਾਂ ਇੱਕ ਤਰੀਕਾ ਹੋ ਗਿਆ ਨਾ

ਉਹ ਤਾਂ ਆਵਾਜ਼ਾਂ ਜੇ ਤੁਸੀਂ ਹਰ ਹਰ ਕਿਸਾਨ ਆਪਣੀ ਗੱਲ ਕਰੇ ਕਰਦੇ ਨਹੀਂ ਹੈਗੇ ਹੁਣ ਬਲੇਵਾਲ ਸਾਹਿਬ ਆਪੇ ਫੇਰ ਸਾਹਿਬ ਨੂੰ ਮੈਂ ਮਨੀਓ ਨੂੰ ਜਾਂ ਫੇਰ ਸਾਥੀਆਂ ਨੂੰ ਛੱਡਵਾ ਕੇ ਇਹ ਹੀ ਚਾਰ ਬੰਦੇ ਗੱਲ ਕਰਨਗੇ ਔਰ ਆਪਾਂ ਸਭ ਐਸ਼ ਕਰਾਂਗੇ ਇਹਦੇ ਤੇ ਗੱਲ ਕਰਾਂਗੇ ਸਭ ਦਾ ਰੋਲ ਹੈ ਸਭ ਦਾ ਯੋਗਦਾਨ ਹੈ ਆਪਾਂ ਨਹੀਂ ਕਰਦੇ ਇਹ ਤਾਂ ਮੰਨ ਲਈਏ ਬੰਦੀ ਹੁਣ ਜਿਹੜੀ ਕਰਦੇ ਨੇ ਇਨਫਲੇਸ਼ਨ ਦੀ ਗੱਲ ਹੋਈ ਹੈ ਅਗਰ ਇਨਫਲੇਸ਼ਨ ਵਿੱਚ ਤੁਸੀਂ ਵੀ ਜਿਸ ਤਰ੍ਹਾਂ ਬੰਕਰ ਸ਼ੋਰ ਮਚਾਓ ਜਾਂ ਹੰਗਾਮਾ ਕਰੋ ਕਿ ਭਾਈ ਇਹ ਰਿਜ਼ਰਵ ਬੈਂਕ ਆਫ ਇੰਡੀਆ ਦਾ ਗਵਰਨਰ ਗੱਲ ਕਿਹੜੀ ਆਗਾ ਸਾਡੀ ਕਰਕੇ ਨਹੀਂ ਮਹਿੰਗਾਈ ਵੱਧ ਰਹੀ ਹੈ ਮਹਿੰਗਾਈ ਵੱਧ ਰਹੀ ਹੈਗੀ ਹੈ ਜਿਹੜਾ ਮਕਾਨ ਦਾ ਖਰਚਾ ਹੈ, ਹੈਲਥ ਦਾ ਖਰਚਾ ਹੈ, ਐਜੂਕੇਸ਼ਨ ਦਾ ਖਰਚਾ ਹੈ। ਪਰ ਆਪਾਂ ਕੀ ਕਿਹਾ ਕਿਸੇ? ਮੈਂ ਤਾਂ ਜੱਦੀ ਸੁਣਿਆ ਤੁਹਾਡੀ ਜੱਥੇ ਮੰਗੀਆਂ ਵੀ ਕੋਈ ਨਹੀਂ ਜਿਹਦੇ ਕਹਿੰਦੇ ਕੋਈ ਵੀ ਬੋਲਦਾ। ਹਾਂਜੀ ਕੋਈ ਨਹੀਂ ਬੋਲਦਾ ਆਪਾਂ ਮੰਨ ਕੇ ਚੱਲ ਰਹੇ ਕਿ ਬਈ ਫੂਡ ਕਰਕੇ ਆਲੂ ਪਿਆਜ ਦੇ ਮਾਰਤਾ ਸਾਨੂੰ। ਕਦੀ ਹੋ ਸਕਦਾ ਕਿ ਸਬਜ਼ੀ ਆਲੂ ਤਿਆਰ ਵਿਚਾਰਾ ਇਹਨਾਂ ਨੂੰ ਸ਼ਰੀਰ ਤੇ ਉਹਨਾਂ ਅਸੀਂ ਸਾਰੀ ਕੜਗੜੀ ਖੜਾ ਕਰਤਾ ਕਿ ਆਲੂ ਪਿਆਜ ਦੇ ਤਾਨੂੰ ਮਾਰਤਾ ਹੈ। ਸੋ ਮੈਂ ਕਹਿੰਦਾ ਕਿ ਪਹਿਲੇ ਇੱਕ ਗੱਲ ਕਲੀਅਰ ਹੋਣੀ ਚਾਹੀਦੀ ਹੈ। ਇਹ ਅਗਰ ਕਿਸੇ ਇਸ ਨੈਰੇਟਿਵ ਨੂੰ ਠਿਕ ਆਪਣਾ ਗੱਲ ਕਰਾਂਗੇ ਤਾਂ ਬਹੁਤ ਬੜਾ ਫਰਕ ਪਏਗਾ ਸਰ। ਔ

ਉਹ ਉਹਨੂੰ ਕੋਈ ਨਹੀਂ ਘਟਾਉਣਾ ਚਾਹੁੰਦਾ ਕੈਪ ਨਹੀਂ ਕਰਨਾ ਚਾਹੁੰਦਾ ਹੁਣ ਤੁਹਾਡੇ ਨਾਮ ਦਾ ਰਕੀ ਰਹਿੰਦੇ ਇੱਕ ਲੈਵਲ ਤੇ ਉਧਰ ਪਰਤੀ ਪਰ ਆ ਜਾਂਦੇ ਲੇਕਿਨ ਕਈ ਤੁਸੀਂ ਦੇਖਿਆ ਮਕਾਨ ਦੇ ਕੀਮਤ ਆਏ ਦਾ ਬੜੀ ਕਿਰਾਏ ਦੀ ਬਣ ਜਾ ਰਿਹਾ ਨਾਲ ਲੱਗ ਕੇ ਉਹ ਜਿਹੜਾ ਮਕਾਨ ਜਿਹੜਾ ਤੁਸੀਂ ਖਰੀਦਦੇ ਹੋ ਉਹਦੇ ਵੀ দাম ਵਧ ਜਾਂਦੇ ਕਿਸੇ ਨੇ ਕਿਹਾ ਕਿ ਇਹਨਾਂ ਲੋਕ ਕੈਪ ਕਿੱਦਾਂ ਦੇ ਉਹ ਇਸ ਤਰ੍ਹਾਂ ਨਹੀਂ ਕੀਤਾ ਜਾਂਦਾ ਕਿ ਇਨਫਲੇਸ਼ਨ ਦੀ ਟਾਰਗੇਟਿੰਗ ਤੇ ਨਹੀਂ ਹੁੰਦਾ ਇਨਫਲੇਸ਼ਨ ਦੀ ਟਾਰਗੇਟਿੰਗ ਨਾ ਨਹੀਂ ਆਉਂਦਾ ਐਜੂਕੇਸ਼ਨ ਦੇ ਵੀ ਧਾਮ ਵਧਦੇ ਜਾ ਰਹੇ ਹੈਲਥ ਦੇ ਵੀ ਵਧਦੇ ਜਾ ਰਹੇ ਹੈ ਹਾਊਸਿੰਗ ਵੀ ਵਧਦੀ ਹੈ ਇੰਨਾ ਟ੍ਰਾਂਸਪੋਰਟ ਵੀ ਗੋਲੋ ਹੋਪਿਕ ਚੋ ਜੀ ਡਿਜਰ ਪਟੋ ਸਰ ਮੇਰਾ ਸਬਿਸ਼ਿਨ ਇਹ ਹੈ ਕਿ ਤੁਹਾਨੂੰ ਸਮਝ ਆਏਗੀ ਤੁਸੀਂ ਤੁਸੀਂ ਕਦੀ ਇਹ ਮੁਕ ਉਹ ਨਹੀਂ ਕਰਦੇ ਪਰ ਆਪ ਕੋ ਨਹੀਂ ਦੱਸਦੇ ਕਿ ਵੀ ਸਾਡਾ ਉਹ ਇੱਥੇ ਮਾਰ ਕਰੀਏ ਤਾਂ ਦੁਨੀਆਂ ਨੂੰ ਕੀ ਹੋ ਰਿਹਾ ਆਪਾਂ ਤੇ ਪ੍ਰੋਬਲਮ ਸਾਡੇ ਕਿਸਾਨਾਂ ਦੀ ਵੀ ਹੈ ਜੀ ਆਪਾਂ ਕਦੀ ਨਹੀਂ ਇਹ ਕਰਦੇ ਆ ਸੰਜਨ ਲੱਗਦਾ ਜੀ ਹਾਏ ਅਸੀਂ ਉਹਨੂੰ ਬੋਲਾਂਗੇ ਤਾਂ ਪਤਾ ਨਹੀਂ ਕੀ ਹੋ ਜਾਏਗਾ ਕੁਝ ਨਹੀਂ ਹੋਏਗਾ ਤੁਸੀਂ ਆਪਣੀ ਗੱਲ ਤਾਂ ਰੱਖੋ ਕਿ ਵੀ ਤੁਹਾਡੇ ਨਾਲ ਜੋ ਮਾਰ ਪੈ ਰਹੀ ਹੈ ਇਸ ਕਰਕੇ ਮਾਰ ਪੈ ਰਹੀ ਹੈ ਕਿ ਆਪਾਂ ਐਗਰੀਕਲਚਰ ਨੂੰ ਖਤਮ ਕਰ ਰਹੇ ਹੋ ਇਹ ਸਮਝ ਆਣਾ ਚਾਹੀਦਾ ਐਗਰੀਕਲਚਰ ਨੂੰ ਖਤਮ ਕਰਨਾ ਹੈਗਾ सैक्रीफाइस जो कुर्बान करना है एग्रीकल्चर ताकि इंडस्ट्री या इकोनमी की ग्रोथ होंगी रहे और ही होगी उन्होंने चाहिए सस्ती लेबर सस्ती लेबर कितों आएगी एग्रीकल्चर को इस करके एग्रीकल्चर को लोगों को कटना बहुत जरूरी है और वो कर रहे हैं आप बेवकूफ है क्योंकि आप अस्सी का नहीं करते ना होगी कि गल बड़ी इन्होंने कही थी जी डी पी की गल हम जी बड़ी इंपोर्टेंट है तुम रोजाना सुनते हो गए ਕਿ ਜੀ ਡੀ ਪੀ ਜਿਹੜੀ ਹੱਜੇ ਉਹਦੇ ਵਿੱਚ ਅ ਗ੍ਰਿਕਲਚਰ ਦਾ ਸ਼ੇਅਰ ਇਹਨਾਂ ਨੇ 18% ਕਿਹਾ ਅੱਜ ਮੈਂ ਹਾਂ ਕੋਈ ਕਹਿੰਨੋ ਸਹੀ ਨਹੀਂ ਕਰੇ ਸੀ ਕਿ ਇਹ 13.5% ਵੀ ਆ ਗਿਆ ਕੋਈ ਮਤਲਬ ਅਸੈਸਮੈਂਟ ਸੌਰੀ ਪਰ ਜੋ ਵੀ ਹੈ 15 ਹੋਵੇ 13 ਹੋਵੇ 18 ਹੋਵੇ ਮਤਲਬ ਕਹਿੰਦਾ ਇਸ ਲੈਵਲ ਤੇ ਆ ਗਿਆ ਆਪਾਂ ਦੇਖੋ ਜੀ ਜਦ ਜੀ ਡੀ ਪੀ ਬਣਾਈ ਜਾਂਦੀ ਹੈ ਨਾ ਜਿੰਨੀ ਜਿੰਨੀ ਬਕਸਾ ਉਹਨਾਂ ਉਹਦੇ ਦੇ ਵਿੱਚ ਇਨਕਮ ਕਾਉਂਟਿਟ ਕੀਤੀ ਜਾਂਦੀ ਹੈ ਜਿਹਦਾ ਵਰਤੋਂ ਕੀਤਾ ਜਾਂਦਾ ਉਹ ਨੂੰ ਸਾਨੂੰ ਪੇਕੇ ਵਰਤੇ ਜਾਂਦਾ तो हमें पता होना चाहता कि आज दुनिया की चीज आप यही है ना तो उसको जोड़ लिया जाएगा हम देखो बड़ा इंटरेस्टिंग है यूरोप के सात देशों ने यूरोप कंट्रीज इन यूरोप जिन्होंने ये करता है कि कॉन्स्टिट्यूशन यानी वैश्यवती और ड्रग